ਪਾਸ ਹੋਇਆ ਹੁਣ ਅਮਨ ਚਗਾਮਾ ਤੇ ਟਾਈਮ ਆ ਬਾਈ ਛੇ ਪੰਦਰਾਂ ਤੋਂ ਅੱਧੇ ਘੰਟੇ ਦਾ।
ਆ ਸਹੀ ਆ ਵੀ ਵੀਰੇ, ਸਹੀ ਆ, ਸਹੀ ਆ, ਦੋਨੇ ਦੋਨੇ ਸਹੀ ਆ ਕਬੂਤਰ ਵੀਰੇ। ਉਹ ਨਾ ਨਾ ਬੋਲਣਾ।
ਹੈਲੋ ਬਾਈ, ਦੋਨੇ ਕਬੂਤਰ ਸਹੀ ਨੇ, ਗੁਲਜ਼ਾਰ ਸਿੱਧਵਾਂ, ਅਮਨ ਚਗਾਵਾ, ਦੋਨੇ ਕਬੂਤਰ ਸਹੀ ਨੇ ਬਾਈ ਇਹ। ਬਾਕੀ ਤੀਜਾ ਨਾਮ ਬਾਈ ਜਗਨੰਦਨ ਬੜਿੰਗ, ਚੌਥਾ ਪੁੱਟੋ ਲੰਬ ਵਾਲੀ, ਪੰਜਵਾਂ ਮੋਹਣਾ ਤਲਵੰਡੀ।
ਗੁਲਜ਼ਾਰ ਸਿੱਧਵਾਂ ਜੀ ਅਤੇ ਅਮਨ ਚਗਾਵਾਂ ਜੀ ਪਹਿਲੇ ਦੋ ਪੋਜੀਸ਼ਨਾਂ ਦੇ ਲਈ ਇਨਾਮਾਂ ਦੇ ਲਈ ਕਬੂਤਰ ਲੜ ਰਹੇ ਨੇ। ਗੁਲਜ਼ਾਰ ਸਿੱਧਵਾਂ ਜੀ।
ਗੁਲਜ਼ਾਰ ਸਿੱਧਵਾਂ ਬੁਲਟ ਦੱਸ ਦਿਓ ਜੀ।
ਹੈਲੋ, ਹਾਂ, ਹੁਣ ਤੱਕ ਦਾ ਫਾਈਨਲ ਰਿਜ਼ਲਟ ਆ ਚੁੱਕਿਆ ਵਾ। ਸੋਨੀ ਵੀਰ ਮੇਰੇ ਨਾਲ ਨੇ। ਮੈਂ ਆਪਣੇ ਕੈਮਰਾ ਪਰਸਨ ਵੀਰ ਨੂੰ ਤੇ ਕਹੂੰਗਾ ਕਿ ਥੋੜਾ ਜਿਹਾ ਕੈਮਰਾ ਸਾਡੇ ਵੱਲ ਨੂੰ ਇੱਧਰ ਨੂੰ ਕਰ ਲੈਣ ਕਿ ਸੋਨੀ ਵੀਰ ਮੇਰੇ ਨਾਲ ਨੇ। ਅਹ ਪਹਿਲਾਂ ਤਾਂ ਵੀਰ ਬਹੁਤ ਬਹੁਤ ਮੁਬਾਰਕਾਂ ਅੱਜ ਦੀ ਬਾਜੀ ਦੇ ਲਈ, ਅਤੇ ਕਿਵੇਂ ਰਿਹਾ ਅੱਜ ਦਾ ਦਿਨ ਫਿਰ ਵੀਰੇ?
ਬਹੁਤ ਵਧੀਆ ਰਹੀ, ਬਹੁਤ ਵਧੀਆ ਬਾਜੀ ਹੋਈ ਜੀ।
ਜੀ ਜੀ।
ਫਸਟ ਨਾਮ ਜੀ ਗੁਲਜ਼ਾਰ ਸਿੱਧਵਾਂ, ਸੈਕੰਡ ਬੁਲਟ, ਸੈਕੰਡ ਅਮਨ ਚਗਾਵਾ, ਉਹਨੂੰ ਦੂਜਾ ਸਿਟੀ ਹੰਡਰਡ, ਠੀਕ ਹੈ ਜੀ।
ਜੀ ਕੀ ਪ੍ਰ- ਜੀ ਜੀ
ਤੀਜੇ ਤੇ ਰਿਹਾ ਉਹ ਕਿਹਦਾ? ਅਮਨ ਉਹ ਜਗਨੰਦਨ ਬੜੈਂਗ ਜੀ ਫਰਿੱਜ।
ਜਗਨੰਦ ਜੀ ਜੀ
ਚੌਥੇ ਤੇ ਰਹੀ ਭੁੱਟੋ ਲਾਂਭ ਵਾਲੀ ਵਾਸ਼ਿੰਗ ਮਸ਼ੀਨ। ਪੰਜਵੇਂ ਤੇ ਰਿਹਾ ਜੀ ਮੋਹਣਾ ਤਲਵੰਡੀ ਕੂਲਰ।
ਜੀ ਜੀ।
ਠੀਕ ਹੈ ਜੀ, ਪੰਜਾਂ ਪੰਜਾਂ ਦੇ ਮਤਲਬ ਹੋ ਗਿਆ ਹਿਸਾਬ ਕਿਤਾਬ।
ਜੀ, ਅੱਜ ਦੇ ਆਪਣੀ ਬਾਜੀ ਦੇ ਵਿੱਚ ਮੁੱਢ ਦਿੱਤਾ ਵਾ, ਉਹ ਕਿੰਨਾ ਕਿੰਨਾ ਉਹ ਡਿਵਾਈਡ ਹੋ ਚੁੱਕਿਆ ਕਿ ਨਹੀਂ ਹੋਇਆ ਜੀ?
ਉਹ ਹੋਇਆ ਜੀ, ਸਾਰਿਆਂ ਨੂੰ ਵੰਡਵੇਂ ਪੈਸੇ ਮਿਲਣੇ ਆ ਜੀ।
ਜੀ
ਪਹਿਲੇ ਨੂੰ ਪੱਚੀ ਸੌ ਦੀ ਜਿੱਤ, ਦੂਜੇ ਨੂੰ ਪੰਦਰਾਂ ਸੌ ਦੀ ਜਿੱਤ, ਤੀਜੇ ਨੂੰ ਅਹ, ਹਜ਼ਾਰ ਸੱਤ ਸਾਢੇ ਸੱਤ ਸੌ ਦੀ, ਤੀਜੇ ਨੂੰ ਸਾਢੇ ਸੱਤ ਸੌ ਦੀ, ਚੌਥੇ ਨੂੰ ਪੰਜ ਸੌ ਦੀ ਤੇ ਪੰਜਵੇਂ ਨੂੰ ਢਾਈ ਸੌ ਦੀ।
ਜੀ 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 ਜੀ।
ਹਾਂਜੀ,
ਠੀਕ ਹੈ, ਬਹੁਤ ਬਹੁਤ ਧੰਨ ਸੋਨੀ ਸੋਨੀ ਵੀਰ, ਬਹੁਤ ਬਹੁਤ ਧੰਨਵਾਦ ਅੱਜ ਅੱਜ ਦੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਵਾਸਤੇ, ਬਹੁਤ ਬਹੁਤ ਧੰਨਵਾਦ ਜੀ।
ਮੁਬਾਰਕਾਂ ਜੀ ਸਾਰੇ ਵੀਰਾਂ ਨੂੰ, ਜਿੱਤਣ ਵਾਲਿਆਂ ਨੂੰ ਜੀ।
ਜੀ ਜੀ ਜੀ। ਦੋਸਤੋ, ਹੁਣ ਸਾਡੇ ਨਾਲ ਅੱਜ ਦੇ ਫਸਟ ਪ੍ਰਾਈਜ਼ ਦੇ ਵਿਨਰ ਗੁਲਜ਼ਾਰ ਸਿੱਧਵਾਂ ਜੀ ਸਾਡੇ ਨਾਲ ਨੇ। ਅ, ਗੁਲਜ਼ਾਰ ਸਿੱਧਵਾਂ ਭਾਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਦੀ ਬਾਜੀ ਦੇ ਲਈ।
ਤੁਹਾਨੂੰ ਵਾਲੀਆਂ।
ਬਹੁਤ ਬਹੁਤ ਮੁਬਾਰਕਾਂ ਜੀ।
ਹਾਂ, ਧੰਨਵਾਦ ਜੀ ਤੁਹਾਡਾ। ਹੋਰ ਸੁਣਾ।
ਕਿਵੇਂ ਕਿਵੇਂ ਰਹੀ ਅੱਜ ਦਾ ਦਿਨ ਪਹਿਲਾਂ ਤਾਂ?
ਬਹੁਤ ਵਧੀਆ ਬਾਜੀ ਕਰਾਈ ਸੋਨੀ ਨੇ, ਇੱਕ ਨੰਬਰ ਬਾਜੀ ਕਰਾਈ, ਸਭ ਤੋਂ ਟੌਪ ਦੀ ਬਾਜੀ ਹੋਈ ਸਾਡੇ ਇਲਾਕੇ 'ਚ।
ਜੀ ਜੀ ਜੀ। ਹਾਂਜੀ। ਜੀ ਜੀ।
ਜਿਵੇਂ ਪਿੰਡ ਵੱਡਾ ਸੀ ਨਾ, ਵੀ ਐ ਕੱਟੇ ਕੁੱਟੇ ਨਹੀਂ ਜਾਂਦੇ ਕਬੂਤਰ, ਉਦਾਂ ਵਧੀਆ ਬਾਜੀ ਹੋਈ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ ਜੀ। ਕੋਈ ਅੱਜ ਅ, ਕੋਈ ਰੌਲੇ ਦੀ, ਮੈਂ ਤਾਂ ਲੱਗਦਾ ਸਵੇਰ ਦਾ ਮੈਂ ਦੇਖ ਰਿਹਾ ਸੀ, ਅੱਜ ਕੋਈ ਵੀ ਰੌਲਾ ਇੱਕ ਪਰਸੈਂਟ ਦਾ ਵੀ ਰੌਲਾ ਨਹੀਂ ਸੀ ਨਾ ਜੀ।
ਹਾਂ, ਨਾ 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 ਕੋਈ ਰੌਲਾ ਨਹੀਂ।